ਹਾਂਜੀ, ਸਾਰਿਆਂ ਨੂੰ ਨਮਸਕਾਰ। ਕੁੱਲੂ ਦਾ ਅੱਜ ਜਿਹੜਾ ਚੌਥਾ ਦਿਨ ਤੇ ਅੱਜ ਤੁਹਾਨੂੰ ਦਿਖਾਵਾਂਗੇ ਕੁੱਲੂ ਦੇ ਕਿਹੋ ਜਿਹੇ ਹਨ ਪਿੰਡ ਤੇ ਕੁੱਲੂ ਸ਼ਹਿਰ ਦੇ ਨਾਲ ਲੱਗਦੇ ਪਿੰਡਾਂ ਦੇ ਮੰਦਿਰ। ਤੇ ਇਹ ਹੈਗਾ ਜੀ ਕੁੱਲੂ ਦਾ ਮਸ਼ਹੂਰ ਮੰਦਿਰ ਤੇ ਨਾਲ ਹੀ ਇਹ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚੋਂ, ਜਿਹੜੇ ਤੁਸੀਂ ਨਹੀਂ ਦੇਖ ਪਾਉਂਦੇ ਕਿਉਂਕਿ ਗੱਡੀਆਂ ਦੇ ਵਿੱਚ ਤੁਸੀਂ ਮੇਨ ਹਾਈਵੇ ਤੋਂ ਲੰਘ ਜਾਂਦੇ ਆ, ਤੇ ਇਹ ਪਿੰਡਾਂ ਦਾ ਦ੍ਰਿਸ਼। ਇਸ ਕਰਕੇ ਸੋਚਿਆ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਹਾਨੂੰ ਉਹ ਦ੍ਰਿਸ਼ ਦਿਖਾਏ ਜਾਣ ਜਿਹੜੇ ਤੁਸੀਂ ਕਦੇ ਨਹੀਂ ਦੇਖੇ। ਤੇ ਆਲੇ ਦੁਆਲੇ ਦੇਖ ਲਓ ਕਿ ਪੱਥਰਾਂ ਦੇ ਨਾਲ, ਇੱਟਾਂ ਤੇ ਪੱਥਰ ਦੇ ਨਾਲ ਮਿਲਾ ਕੇ ਤੇ ਲੱਕੜੀ ਲਗਾ ਕੇ ਇਹ ਜਿਹੜੇ ਘਰ ਬਣਾਏ ਗਏ ਆ। ਤੇ ਇਹ ਕੁੱਲੂ ਦੇ ਮੰਦਿਰ ਹੈ ਜਿਹੜੇ ਬਹੁਤ ਜ਼ਿਆਦਾ ਸੋਹਣੇ ਬਣਾਏ ਹੋਏ ਆ, ਪ੍ਰਾਚੀਨ ਮੰਦਿਰ ਹੈ।
ਬਾਬਾ ਬਾਲਕ ਨਾਥ ਜੀ ਦਾ ਮੰਦਿਰ।
ਤੇ ਕਦੇ ਸਮਾਂ ਮਿਲਿਆ ਤਾਂ ਜ਼ਰੂਰ ਇਹਨਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਤੇ ਇਹ ਘਰ ਹੈ, ਇਹ ਕਿਉਂਕਿ ਕੱਚੇ ਘਰ ਬਣੇ ਹੋਏ ਆ, ਬਹੁਤ ਠੰਡੇ ਰਹਿੰਦੇ ਘਰ ਤੇ ਸਰਦੀਆਂ ਦੇ ਵਿੱਚ ਇਹ ਗਰਮ ਰਹਿੰਦੇ ਘਰ। ਤੇ ਆਹ ਪੱਥਰਾਂ ਨਾਲ ਬਣੇ ਹੋਏ ਘਰ ਹੈ ਤੇ ਛੋਟੇ ਛੋਟੇ ਦਰਵਾਜ਼ੇ ਆ। ਤੇ ਇਹ ਹਲੇ ਵੀ ਜਿਹੜੇ ਲੋਕ ਜੇ ਪਿੱਛੇ 30-40 ਸਾਲ ਚਲੇ ਜਾਓ, ਉਸ ਤਰ੍ਹਾਂ ਨਾਲ ਆਪਣਾ ਜਿਹੜਾ ਆ ਜ਼ਿੰਦਗੀ ਬਤੀਤ ਕਰਦੇ ਆ। ਤੇ ਇਹੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿਹੜੇ ਆ ਉਹ ਪਿੰਡਾਂ ਦੀਆਂ ਝਲਕਾਂ ਜਿਹੜੀਆਂ ਪੁਰਾਣੇ ਸਮੇਂ ਦੇ ਲੋਕ ਰਹਿੰਦੇ ਆ, ਤੇ ਤੁਹਾਡੀ ਮੁਲਾਕਾਤ ਵੀ ਕਰਵਾਉਂਦੇ ਆ। ਇਹ ਪਿੰਡ ਦਾ ਪ੍ਰਾਚੀਨ ਮੰਦਿਰ ਹੈ ਤੇ ਕਲਾਕਾਰੀ ਦੇਖੋ ਤੁਸੀਂ ਦਰਵਾਜ਼ੇ ਤੇ ਕਿੰਨੀ ਸੋਹਣੀ ਕੀਤੀ ਹੋਈ ਆ। ਤੇ ਸਾਰੀਆਂ ਤਸਵੀਰਾਂ ਕੁੱਲੂ ਦੇ ਨਾਲ ਹੀ 3-4 ਕਿਲੋਮੀਟਰ ਦੂਰ ਅੰਦਰ ਪਿੰਡ ਸੀਗਾ, ਉੱਥੇ ਅਸੀਂ ਗਏ ਸੀਗੇ। ਤੇ ਜਿੱਥੇ ਸੇਬ ਬਹੁਤ ਜ਼ਿਆਦਾ ਹੁੰਦਾ, ਫਰੂਟ ਜਿਹੜਾ ਬਹੁਤ ਜ਼ਿਆਦਾ ਹੁੰਦਾ, ਤੇ ਇਹਦਾ ਸਮਾਂ ਆ ਖੁੱਲ੍ਹਣ ਦਾ ਤੇ ਅੰਦਰਲੇ ਦ੍ਰਿਸ਼ ਆ। ਪਿੰਡ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਉੱਚੀ ਜਗ੍ਹਾ ਆ, ਉੱਥੇ ਇਹ ਮੰਦਿਰ ਦਾ ਨਿਰਮਾਣ ਕੀਤਾ ਹੁੰਦਾ ਆ। ਤੇ ਹਲੇ ਮੰਦਿਰ ਬੰਦ ਸੀਗਾ ਕਿ ਤੁਸੀਂ ਦੇਖ ਲਓ ਕਿ ਲੱਕੜੀ ਦਾ ਕਿੰਨਾ ਸੋਹਣਾ ਕਾਰੀਗਰੀ ਕੀਤੀ ਹੋਈ ਆ।
ਇਹ ਹੁਣ ਦੂਸਰਾ ਮੰਦਿਰ ਜਿਹੜਾ ਇਸੇ ਪਿੰਡ ਦੇ ਵਿੱਚ, ਬਾਸ਼ਿੰਗ ਪਿੰਡ ਦੇ ਵਿੱਚ ਹੈ। ਤੇ ਅੱਜ ਕੁੱਲੂ ਦਾ ਹੀ ਦੌਰ ਕਰਨਾ ਸੀ, ਸਾਰਾ ਆਲੇ ਦੁਆਲੇ ਪਿੰਡਾਂ ਦਾ ਕੁੱਲੂ ਦੇ ਵਿੱਚ ਘੁੰਮਣਾ ਫਿਰਨਾ।
हमारे सारे मंदिर ही ऐसे लकड़ी के।
वर्ष कितना लिखा हुआ? ईस्वी कितनी है?
ਤੇ ਕੁੱਲੂ ਦੇ ਵਿੱਚ ਬਾਸ਼ਿੰਗ ਪਿੰਡ ਦੇ ਵਿੱਚ ਜਿਹੜਾ ਗੁੱਗਾ ਜ਼ਾਹਿਰ ਪੀਰ ਦਾ, ਕਿਉਂਕਿ ਇੱਥੇ ਵੀ ਗੁੱਗਾ ਨਾਮੀ ਦਾ ਮੇਲਾ ਲੱਗਦਾ ਬਹੁਤ ਭਾਰਾ, ਤੇ ਉਹ ਮੰਦਿਰ ਤੁਹਾਨੂੰ ਦਿਖਾਇਆ। ਤੇ ਹਲੇ ਲੌਕ ਲੱਗਾ ਹੋਇਆ ਸੀਗਾ, ਇਸ ਕਰਕੇ ਅੰਦਰੋਂ ਮੈਂ ਵੈਸੇ ਤੁਹਾਨੂੰ ਦਿਖਾਤਾ। ਅਸੀਂ ਵੀ ਅੱਜ ਮੱਥਾ ਟੇਕਿਆ ਇੱਥੇ, ਬਹੁਤ ਵਧੀਆ ਲੱਗਿਆ। ਸਾਡੇ ਦੋਸਤ ਹੈ ਇੱਕ, ਉਹਨਾਂ ਨਾਲ ਵੀ ਤੁਹਾਡੀ ਗੱਲ ਜ਼ਰੂਰ ਕਰਾਂਗੇ। ਸਾਗਰ ਹੈ ਉਹਨਾਂ ਦੇ ਨਾਲ।
हेलो।
ਹਾਂ, ਇਹ ਦੋਸਤ ਹੈ ਸਾਡੇ, ਮਾੜਾ ਦੱਸ ਦਿਓ ਕਿਹਦਾ ਮੰਦਿਰ ਹੈ?
ये गुगा जाहरवीर जी का मंदिर है।
ਓਕੇ, ਮੇਲਾ ਕਦੋਂ ਲੱਗਦਾ ਹੈ?
मेला लगे देवता निकलता है हमारा राखी के दिन और गुगा नवमी के दिन वापिस हो जाता है देवता।
Okay, thank you.